ਤੁਸੀਂ Chakde T V ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਵਿਜੀਲੈਂਸ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਮੈਡੀਕਲ ਅਫਸਰਾਂ ਦੀ ਭਰਤੀ ਦੇ ਵਿੱਚ ਹੋਈ ਬੇਨਿਯਮੀਆਂ ਦੇ ਚੱਲਦੇ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਸਾਬਕਾ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਗ੍ਰਿਫਤਾਰ ਕੀਤਾ ਗਿਆ ਹੈ ਸਤਵੰਤ ਸਿੰਘ ਸੋਹੀ ਨੂੰ। ਇਹ ਗ੍ਰਿਫਤਾਰੀ ਹੋਈ ਹੈ ਜਿਸ ਦੇ ਵਿੱਚ ਤਿੰਨ ਸੌ ਬਾਰਾਂ ਮੈਡੀਕਲ ਅਫਸਰਾਂ ਦੀ ਭਰਤੀ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ ਬੇਨਿਯਮੀਆਂ ਦੇ ਚੱਲਦੇ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਪੀਪੀਐਸਸੀ ਦੇ ਚੇਅਰਮੈਨ ਸਣੇ ਕਈ ਹੋਰ ਅਧਿਕਾਰੀਆਂ ਦੇ ਉੱਤੇ ਤੇ ਵੱਡੇ ਕਹਿ ਸਕਦੇ ਚਿਹਰਿਆਂ ਦੇ ਉੱਤੇ ਗਾਜ਼ ਡਿੱਗੀ ਹੈ। ਇਸ ਸਾਰੇ ਮਾਮਲੇ ਦੇ ਵਿੱਚ ਪੀਪੀਐਸਸੀ ਦੇ ਚੇਅਰਮੈਨ ਸਣੇ ਪੰਜ ਹੋਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਐਸਕੇ ਸਿਨਹਾ ਤੇ ਡੀਐਸ ਗਰੇਵਾਲ ਦੀ ਮੌਤ ਹੋ ਚੁੱਕੀ ਹੈ, ਜਦਕਿ ਬਾਕੀ ਡੀਐਸ ਮਾਹਲ, ਲਾਲ ਸਿੰਘ ਦੀ ਨੂੰਹ ਰਵਿੰਦਰ ਕੌਰ ਤੇ ਅਨਿਲ ਸਰੀਨ, ਜਿਹੜੇ ਕਿ ਭਾਜਪਾ ਦੇ ਬੁਲਾਰੇ ਨੇ, ਇਹ ਇਸ ਮਸਲੇ ਦੇ ਵਿੱਚ ਗ੍ਰਿਫਤਾਰੀ ਦੇ ਲਈ ਇਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਾ ਹੈ। ਤੇ ਵਿਜੀਲੈਂਸ ਨੇ ਜੋ ਗ੍ਰਿਫਤਾਰੀ ਕੀਤੀ, ਉਹ ਸਤਵੰਤ ਸੋਹੀ ਦੀ ਗ੍ਰਿਫਤਾਰੀ, ਸਤਵੰਤ ਮੋਹੀ ਦੀ ਗ੍ਰਿਫਤਾਰੀ ਕੀਤੀ ਹੈ। ਦਰਅਸਲ ਇਸ ਪੂਰੇ ਮਸਲੇ ਤੇ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਸੀਗਾ, ਜੋ ਬਾਈ ਨਵੰਬਰ ਦੋ ਹਜ਼ਾਰ ਤੇਰਾਂ ਨੂੰ ਕੀਤਾ ਗਿਆ ਸੀਗਾ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਦੇ ਉੱਤੇ। ਉਸ ਤੋਂ ਬਾਅਦ ਇਸ ਸਾਰੇ ਮਾਮਲੇ ਦੇ ਵਿੱਚ ਦੋ ਮੈਂਬਰੀ ਜਿਹੜੀ ਐਸਆਈਟੀ ਜਾਂਚ ਕਰ ਰਹੀ ਸੀਗੀ, ਉਸ ਦੇ ਵੱਲੋਂ ਜੋ ਰਿਪੋਰਟ ਦਿੱਤੀ ਗਈ, ਉਸ ਨੂੰ ਆਧਾਰ ਬਣਾ ਕੇ ਛੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਸਤਵੰਤ ਸੋਹੀ ਸਤਵੰਤ ਮੋਹੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਡੀਐਸ ਮਾਹਲ, ਲਾਲ ਸਿੰਘ ਦੀ ਨੂੰਹ ਰਵਿੰਦਰ ਕੌਰ ਤੇ ਅਨਿਲ ਸਰੀਨ ਦੀ ਗ੍ਰਿਫਤਾਰੀ ਹੋਣੀ ਹਾਲੇ ਬਾਕੀ ਹੈ। ਦੂਜੇ ਪਾਸੇ ਐਸਕੇ ਸਿਨਹਾ ਤੇ ਡੀਐਸ ਗਰੇਵਾਲ ਇਸ ਮਸਲੇ ਦੇ ਵਿੱਚ ਜਿਨ੍ਹਾਂ ਦਾ ਨਾਮ ਆਉਂਦਾ ਹੈ, ਉਹ ਫਿਲਹਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਪੰਜਾਬ ਸਰਵਿਸ ਕਮਿਸ਼ਨ ਵੱਲੋਂ ਕਹਿ ਸਕਦੇ ਹਾਂ ਕਿ ਇਹ ਭਰਤੀ ਕੀਤੀ ਗਈ ਸੀ, ਜਿਸ ਦੇ ਵਿੱਚ ਤਿੰਨ ਸੌ ਬਾਰਾਂ ਮੈਡੀਕਲ ਅਫਸਰ ਰੱਖੇ ਗਏ ਸੀਗੇ ਤੇ ਇਲਜ਼ਾਮ ਇਹ ਲੱਗਦੇ ਰਹੇ ਨੇ ਕਿ ਇਹ ਅਫਸਰਾਂ ਦੀ ਜਿਹੜੀ ਨਿਯੁਕਤੀ ਹੋਈ ਹੈ, ਇਸ ਦੇ ਵਿੱਚ ਬੇਨੇਮੀਆਂ ਹੋਈਆਂ ਨੇ, ਨਜਾਇਜ਼ ਤੌਰ ਦੇ ਉੱਤੇ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਪ੍ਰੋਸੈਸ ਹੁੰਦਾ ਹੈ ਉਹ ਪੀਪੀਐਸਸੀ ਦਾ, ਉਸ ਨੂੰ ਫੋਲੋ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਇਹ ਵੱਡੀ ਗਾਜ ਛੇ ਅਧਿਕਾਰੀਆਂ ਦੇ ਉੱਤੇ ਜਾਂ ਛੇ ਵਿਅਕਤੀਆਂ ਦੇ ਉੱਤੇ ਡਿੱਗੀ ਹੈ, ਜਿਸ ਦੇ ਵਿੱਚੋਂ ਦੋ ਵਿਅਕਤੀ ਅਕਾਲ ਚਲਾਣਾ ਕਰ ਚੁੱਕੇ ਨੇ। ਚਾਰ ਵਿਅਕਤੀਆਂ ਦੇ ਵਿੱਚੋਂ ਸਤਵੰਤ ਮੋਹੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਲੀਡਰ ਨੇ। ਉਸ ਤੋਂ ਇਲਾਵਾ ਕਹਿ ਸਕਦੇ ਭਾਜਪਾ ਦੇ ਸਰੀਨ ਦੀ ਗ੍ਰਿਫਤਾਰੀ ਹੋਣ ਦੇ ਲਈ ਨੋਟਿਸ ਜਾਰੀ ਹੋਇਆ, ਲਾਲ ਸਿੰਘ ਦੀ ਨੂੰਹ ਨੂੰ ਨੋਟਿਸ ਜਾਰੀ ਹੋਇਆ ਹੈ। ਉਧਰ ਦੂਜੇ ਪਾਸੇ ਇਸ ਸਾਰੇ ਮਸਲੇ ਦੇ ਵਿੱਚ ਡੀਐਸ ਮਾਹਲ ਨੂੰ ਵੀ ਗ੍ਰਿਫਤਾਰੀ ਦੇ ਲਈ ਨੋਟਿਸ ਜਾਰੀ ਕੀਤਾ ਗਿਆ ਹੈ। ਉਹਨਾਂ ਦੀ ਗ੍ਰਿਫਤਾਰੀ ਕਦੋਂ ਹੁੰਦੀ ਹੈ, ਦੇਖਣਾ ਹੋਵੇਗਾ। ਇਸ ਮਸਲੇ ਜੇਕਰ ਕੋਈ ਅਪਡੇਟ ਹੁੰਦਾ ਹੈ, ਲੈ ਕੇ ਤੁਹਾਡੇ ਤੱਕ ਆਵਾਂਗੇ। ਬਣੇ ਰਹੋ Chakde T V ਦੇ ਨਾਲ।